ਥੋੜਾ ਜਿਹਾ ਮੈਨੂੰ ਤਿਤਲੀ ਜਿਹੜੀ ਪਤੰਗਾ ਉਹਦਾ ਕਿਹੋ ਜਿਹੇ ਰੰਗ ਦੀ ਹੁੰਦੀ ਹੈ ਜੀ?
ਇਹ ਤਿਤਲੀ ਹੁੰਦੀ ਜਿਹੜੀ ਪਤੰਗਾ।
ਹਾਂਜੀ, ਭੂਰੇ ਰੰਗ ਦੀ ਜੀ। ਤੇ ਪੱਤਾ ਲਪੇਟ ਔਰ ਗੋਭ ਦੀ ਸੁੰਡੀ ਦੋਨੋਂ ਹੀ ਦੱਸ ਦਿਓ। ਪੱਤਾ ਲਪੇਟ ਦੀ ਭੂਰੇ, ਬਾਈ ਜੀ ਹੁਣੀ ਸਹੀ ਆ, ਪੱਤਾ ਲਪੇਟ ਦੀ ਜਿਹੜੀ ਸੁੰਡੀ ਆ ਭੂਰੇ ਰੰਗ ਦੀ ਹੋਊ, ਸੌਰੀ, ਉਹਦਾ ਪਤੰਗਾ ਜਿਹੜਾ ਭੂਰੇ ਰੰਗ ਦਾ ਹੋਊਗਾ। ਔਰ ਜਿਹੜੀ ਗੋਭ ਦੀ ਸੁੰਡੀ ਆ ਉਹਦਾ ਪਤੰਗਾ ਚਿੱਟੇ ਪੀਲੇ ਰੰਗ 'ਚ ਹੁੰਦਾ, ਠੀਕ ਹੈ ਜੀ, ਜਿਹਨੂੰ ਆਪਾਂ ਕਰੀਮੀ ਵਾਈਟ ਕਹਿ ਦਿੰਦੇ ਆ। ਤੇ ਉਹਦੀ ਇੱਕ ਹੋਰ ਖਾਸ ਨਿਸ਼ਾਨੀ ਹੈ, ਜਿਹੜੇ ਉਹਦੇ ਅਗਲੇ ਦੋ ਪਰ ਹੁੰਦੇ ਆ ਉਹਦੇ ਵਿੱਚ ਕਾਲੇ ਰੰਗ ਦੀਆਂ ਦੋ ਬਿੰਦੀਆਂ ਲੱਗੀਆਂ ਹੁੰਦੀਆਂ ਜੀ, ਜਿੱਥੋਂ ਆਪਾਂ ਨੂੰ ਪਛਾਣ ਆਉਂਦੀ ਆ ਵੀ ਇਹ ਗੋਭ ਦੀ ਸੁੰਡੀ ਦਾ ਪਤੰਗਾ ਵਾ। ਜਦੋਂ ਗੋਭ ਦੀ ਸੁੰਡੀ ਦਾ ਪਤੰਗਾ ਆਪਾਂ ਨੂੰ ਦਿਖਣ ਲੱਗ ਗਿਆ ਜੀ ਵਾਹਣ ਦੇ ਵਿੱਚ, ਠੀਕ ਹੈ ਜੀ, ਉਹ ਕਿਤੇ ਨਾ ਕਿਤੇ ਆਂਡੇ ਜ਼ਰੂਰ ਦਿੰਦਾ ਵਾ। ਤੇ ਆਂਡੇ ਜਿਹੜੇ ਹੁੰਦੇ ਆ ਤੁਸੀਂ ਆਮ ਵੇਖਦੇ ਵੀ ਹੋ ਵੀ ਜਦੋਂ ਵੀ ਪਤੰਗਾ ਦਿਖਣ ਲੱਗ ਗਿਆ ਉਦੋਂ ਦੋ ਤੋਂ ਤਿੰਨ ਦਿਨਾਂ ਦੇ ਅੰਦਰ ਅੰਦਰ, ਅੱਜ ਆਪਾਂ ਨੂੰ ਦੇਖ ਕੇ ਦੋ ਤੋਂ ਤਿੰਨ ਦਿਨਾਂ ਦੇ ਅੰਦਰ ਅੰਦਰ ਆਪਾਂ ਨੂੰ ਪੱਤੇ ਦੇ ਉੱਪਰ ਰੂੰ ਜਿਹੀ ਦਿਖਦੀ ਹੈ ਜੀ, ਦੇਖੀ ਹੋਣੀ ਹੈ ਤੁਸੀਂ ਆਮ ਹੀ, ਠੀਕ ਹੈ ਜੀ। ਉਹ ਜਿਹੜੀ ਰੂੰ ਜਿਹੀ ਆ ਉਹ ਜਿਹੜੀ ਉਹਦੇ ਵਿੱਚ ਆਂਡੇ ਹੁੰਦੇ ਆ, ਉਹ ਤੁਸੀਂ ਫੋਲ ਕੇ ਦੇਖੋਗੇ ਤੁਹਾਨੂੰ ਵਿੱਚੇ ਬਰੀਕ ਬਰੀਕ ਆਂਡੇ ਨਜ਼ਰ ਆਉਣਗੇ। ਉਹ ਗੋਭ ਦੀ ਸੁੰਡੀ ਦੇ ਆਂਡੇ ਹੁੰਦੇ ਆ ਜੀ। ਉਹ ਆਂਡੇ ਤਿੰਨ ਚਾਰ ਦਿਨਾਂ ਤੱਕ ਉਸੇ ਤਰ੍ਹਾਂ ਰਹਿੰਦੇ ਆ। ਜੇ ਗਰਮੀ ਜ਼ਿਆਦਾ ਹੋਵੇ, ਪੜਦਾ ਜ਼ਿਆਦਾ ਹੋਵੇ ਤਾਂ ਛੇਤੀ
ਆਵੇ ਇਸ ਤਰ੍ਹਾਂ ਪੱਤੇ ਦੇ ਉੱਤੇ ਨਾ, ਇੱਥੇ ਆਹ ਬਣਾਇਆ ਬੂਟਾ ਤੁਹਾਨੂੰ, ਉਹਦੇ ਉੱਪਰ ਆਂਡੇ ਦਿੰਦਾ।
ਪੱਤੇ ਦੇ ਉੱਪਰਲੇ ਸਿਰੇ ਉੱਪਰਲੇ ਚਾਰ ਪੰਜ ਇੰਚ 'ਚ ਹੀ ਆਂਡੇ ਹੁੰਦੇ ਆ ਜੀ ਉਹਦੇ।
ਐ ਲਾਰਵੇ ਕੇ ਨਾਲ ਲਟਕ ਕੇ ਉਹ ਇੱਥੋਂ ਸੁਰਾਖ ਕਰਦਾ, ਜਿੱਥੇ ਪਾਣੀ ਦੀ ਲੇਅਰ ਹੁੰਦੀ ਹੈ, ਉੱਥੋਂ ਐਂਟਰ ਹੁੰਦਾ ਹੈ। ਤੇ ਆਪਾਂ ਨੂੰ ਪਤਾ ਉਦੋਂ ਲੱਗਦਾ ਚਿੱਟੀ ਮੁੰਜਰ ਜਾਂ ਫੁੱਕ ਆਪਣੀ ਗੋਬ ਸੂਕ ਗਈ, ਉਦੋਂ ਪਤਾ ਲੱਗਦਾ ਆਪਾਂ ਨੂੰ।
ਹਾਂ, ਦੇਖੋ ਆਂਡੇ ਚਾਰ ਪੰਜ ਦਿਨਾਂ ਬਾਅਦ ਆਂਡਿਆਂ ਦੇ ਵਿੱਚੋਂ ਜਿਹੜਾ ਵਾ ਸੁੰਡੀ ਨੇ ਪੈਦਾ ਹੋਣਾ ਵਾ, ਉਹ ਸੁੰਡੀ ਪੈਦਾ ਹੋ ਕੇ ਤਾਰ ਬਣ ਕੇ ਇੱਕ ਥੱਲੇ ਆਂਡੇ ਦੇ ਵਿੱਚੋਂ ਤਾਰ ਬਣ ਕੇ ਥੱਲੇ ਜਿੱਥੇ ਪਾਣੀ ਦਾ ਲੈਵਲ ਆਉਂਦਾ ਉੱਥੇ ਤੱਕ ਚਲੀ ਜਾਂਦੀ ਹੈ। ਪਾਣੀ ਦੇ ਵਿੱਚ ਨਹੀਂ ਜਾਂਦੀ ਉਹ, ਪਾਣੀ ਦੇ ਲੈਵਲ ਤੋਂ ਉੱਤੇ ਜਾ ਕੇ ਉਹ ਬੂਟੇ ਦੇ ਵਿੱਚ ਤਣੇ ਦੇ ਵਿੱਚ ਆਪਣੇ ਛੇਕ ਕਰਕੇ ਅੰਦਰ ਚਲੀ ਜਾਂਦੀ ਹੈ। ਇਹ ਇੰਨੇ ਟਾਈਮ ਨੂੰ ਹੋਣ ਦੇ ਲਈ ਕਿੰਨੇ ਦਿਨ ਲੱਗ ਜਾਂਦੇ ਆ ਜੀ? ਘੱਟੋ ਘੱਟ ਬਾਰਾਂ ਤੇਰਾਂ ਦਿਨਾਂ ਦਾ ਪ੍ਰੋਸੈਸ ਆ ਜੀ। ਮਤਲਬ ਪਤੰਗਾ ਦਿਖਣ ਤੋਂ ਬਾਅਦ ਬਾਰਾਂ ਤੇਰਾਂ ਦਿਨਾਂ ਬਾਅਦ ਇਹ ਚੀਜ਼ ਆਪਾਂ ਨੂੰ ਦਿਖਦੀ ਆ। ਤੇ ਉਸ ਤੋਂ ਬਾਅਦ ਜਿਹੜਾ ਆਪਾਂ ਨੂੰ ਅਟੈਕ ਦਿਖਦਾ, ਸੁੱਕੀ ਮੁੰਜਰ ਜਾਂ ਸੁੱਕੀ ਗੋਭ ਦਿਖਦੀ ਆ, ਉਹ ਪੰਦਰਾਂ ਦਿਨਾਂ ਤੇ ਜਾ ਕੇ ਦਿਖਦੀ ਆ ਜੀ। ਇਦਾਂ ਹੀ ਹੁੰਦਾ ਨਾ, ਆਪਾਂ ਉਦੋਂ ਇਹ ਕਹਿੰਦੇ ਵੀ ਯਾਰ ਅਟੈਕ ਗੋਭ ਦੀ ਸੁੰਡੀ ਦਾ ਹੁਣ ਅਟੈਕ ਆ ਗਿਆ, ਪਰ ਉਹ ਉਦੋਂ ਤੱਕ ਕਰ ਚੁੱਕੀ ਹੁੰਦੀ ਹੈ। ਫਿਰ ਆਪਾਂ ਉਹ ਜਿਹੜੀ ਸੁੰਡੀ ਹੈ ਉਹ ਪੰਜ ਦਿਨਾਂ ਤੋਂ ਲੈ ਕੇ ਪੰਦਰਾਂ ਦਿਨਾਂ ਤੱਕ ਮੌਸਮ ਦੇ ਹਿਸਾਬ ਨਾਲ ਜੇ ਗਰਮੀ ਜਾਂ ਪੜਦਾ ਜ਼ਿਆਦਾ ਆ ਤਾਂ ਫਿਰ ਉਹ ਅੱਗੇ ਜਿਹੜੀ ਹੈ ਸੁੰਡੀ ਤੋਂ ਅੱਗੇ ਫਿਰ ਉਹ ਪਿਊਪਾ ਬਣਦਾ, ਫਿਰ ਜਾ ਕੇ ਪਤੰਗਾ। ਇਸ ਤਰ੍ਹਾਂ ਇਹਦਾ ਜਿਹੜਾ ਇੱਕ ਮਹੀਨੇ ਦਾ ਪੂਰਾ ਲਾਈਫ ਸਾਈਕਲ ਹੁੰਦਾ ਉਹ ਚੱਲਦਾ ਰਹਿੰਦਾ ਵਾ। ਕਿਉਂਕਿ ਆਪਾਂ ਜਿਹੜੀ ਚੀਜ਼ ਪਤੰਗਾ ਦੇਖਣ ਤੋਂ ਬਾਅਦ ਆਪਾਂ ਨੂੰ ਨਜ਼ਰ ਆਉਂਦੀ ਹੈ, ਆਪਾਂ ਕਹਿੰਦੇ ਵੀ ਹੁਣ ਸਪਰੇਅ ਕਰਤੀ ਹੁਣ ਸ਼ਾਇਦ ਖਤਮ ਹੋ ਜੇ, ਪਰ ਉਹਦੇ ਪੰਦਰਾਂ ਦਿਨਾਂ ਬਾਅਦ ਫਿਰ ਉਹ ਰਿਪੀਟ ਕਰਨਾ ਸ਼ੁਰੂ ਕਰ ਦਿੰਦੀ ਹੈ ਕਈ ਵਾਰੀ, ਠੀਕ ਹੈ ਜੀ। ਇਹ ਇੱਕ ਇਹਦਾ ਜੀਵਨ ਚੱਕਰ ਆ ਗੋਭ ਦੀ ਸੁੰਡੀ ਦਾ। ਪੱਤਾ ਲਪੇਟ ਦਾ ਵੀ ਇਸੇ ਤਰ੍ਹਾਂ, ਪਰ ਪੱਤਾ ਲਪੇਟ ਉੱਪਰ ਉੱਪਰ ਪੱਤੇ ਦੇ ਉੱਪਰ ਹੀ ਰਹਿੰਦੀ ਆ। ਉਹਦਾ ਅੱਜ ਸੁੰਡੀ ਆਈ ਆਪਾਂ ਨੂੰ ਦੂਜੇ ਦਿਨ ਪਤਾ ਲੱਗ ਜਾਂਦਾ, ਠੀਕ ਹੈ ਜੀ, ਪੱਤਾ ਲਪੇਟ ਸੁੰਡੀ ਹੈ।
ਇਹ ਕਲੀਅਰ ਹੋਇਆ ਜਿਵੇਂ ਦੱਸਿਆ ਕਿ ਗੋਭ ਦੀ ਸੁੰਡੀ ਆਪਾਂ ਦੇਖਦੇ ਹਾਂ ਕਿ ਚਾਲੀ ਕੁ ਦਿਨਾਂ ਤੇ ਆਪਾਂ ਨੂੰ ਅਟੈਕ ਦਿਖਦਾ, ਫਿਰ ਆਪਾਂ ਜਦੋਂ ਨਿਸਰਦਾ ਉਹ ਦਿਖਦਾ। ਕਿਉਂ ਦਿਖਦਾ? ਫਿਰ ਜੀਵਨ ਚੱਕਰ ਹੈ, ਘੁੰਮ ਕੇ ਫਿਰ ਉਸੇ ਥਾਂ ਤੇ ਫਿਰ ਆਉਂਦੀ ਹੈ, ਉਸ ਦਿਨਾਂ ਬਾਅਦ ਟਾਈਮ ਬਾਅਦ ਆਪਾਂ ਨੂੰ ਦਿਖਦੀ ਹੈ। ਜਿਵੇਂ ਸਮਝਾਇਆ ਨਾ ਜਗਰਾਜ ਨੇ, ਟਾਈਮ ਹੈ ਉਹਦਾ ਤੀਹ ਦਿਨ ਪੂਰੇ ਕਰਦੀ ਹੈ, ਮਤਲਬ ਚਾਲੀ ਕੁ ਦਿਨ ਦਿਖਦੀ ਆਪਾਂ ਨੂੰ, ਫਿਰ ਦੇਖਦੇ ਆ ਸੱਤਰ ਪਝੱਤਰ ਦਿਨਾਂ ਜਦੋਂ ਸਾਰਾ ਆਉਂਦਾ, ਫਿਰ ਉਹਦਾ ਅਟੈਕ ਆਉਂਦਾ ਉਸੇ। ਜੇ ਆਪਾਂ ਇਹਦਾ ਕੰਟਰੋਲ ਸਹੀ ਟਾਈਮ ਤੇ ਕਰ ਲੈਂਦੇ ਆ, ਫਿਰ ਇਹਦਾ ਜੀਵਨ ਚੱਕਰ ਅੱਗੇ ਨਹੀਂ ਚੱਲਦਾ ਗਾ, ਇਹਦਾ ਪਿਊਪਾ ਬਣ ਕੇ ਰਹਿੰਦਾ ਨਹੀਂ। ਜਦੋਂ ਗੋਭ ਕੱਟੀ ਜਾਂਦੀ ਹੈ, ਉਸ ਤੋਂ ਬਾਅਦ ਕੋਈ ਵੀ ਥੱਲੇ ਦਵਾਈ ਪਾ ਲਓ, ਕੋਈ ਉੱਪਰ ਪਾ ਲਓ, ਫਿਰ ਕੰਮ ਨਹੀਂ ਕਰਦੀ, ਉਹ ਨੁਕਸਾਨ ਹੋ ਗਿਆ ਆਪਣਾ। ਸਮਝੇ ਜੀ? ਹੁਣ ਗੋਭ ਦੀ ਸੁੰਡੀ ਕਿਵੇਂ ਪੈਂਦੀ ਹੈ ਪਤਾ ਲੱਗਿਆ? ਪਤੰਗਾ ਕਿਹੋ ਜਿਹਾ ਹੁੰਦਾ ਆਪਾਂ ਪਛਾਣ ਸਕਦੇ ਹਾਂ ਉਹਨਾਂ? ਹਾਂਜੀ, ਦੁਬਾਰਾ ਦੱਸੀਏ, ਨਹੀਂ ਪਤਾ ਲੱਗਿਆ ਤਾਂ।
ਕਿਹੜੇ ਰੰਗ ਦਾ ਪਤੰਗਾ ਜੀ ਗੋਬਰੀ ਸੁੰਡੀ ਦਾ? ਮਾੜਾ ਆਵਾਜ਼ ਖੁੱਲ ਕੇ ਜਾਵੇ ਜੀ ਹੁਣ।
ਇਹ ਨਾ ਇਹ ਜ਼ਰੂਰੀ ਚੀਜ਼ ਹੈ ਕਿ ਆਪਾਂ, ਹਾਂਜੀ
ਹਾਂਜੀ,
ਚਿੱਟੇ ਚਿੱਟੇ ਪੀਲੇ ਰੰਗ ਦਾ ਹੀ ਥੋੜਾ ਜਿਹਾ।
ਹਾਂ, ਚਿੱਟੇ ਪੀਲੇ ਰੰਗ ਦਾ ਜੀ।
ਕਿਵੇਂ ਜੀ? ਚਿੱਟੇ ਪੀਲੇ ਰੰਗ ਦਾ, ਤੇ ਉਹਦੇ ਦੋ ਛਿੰਭ ਲੱਗੇ ਹੁੰਦੇ ਪਿੱਛੇ, ਬਿੰਦੂ ਹੁੰਦੇ ਆ।
ਸਭ ਜਾਣਦੇ ਆ ਜਾਂ ਕੋਈ ਦਵਾਈ ਦਾ ਇਹਦਾ ਕੰਟਰੋਲ ਉਹ ਇਹਨਾਂ ਪਤੰਗਾਂ ਨੂੰ ਸਭ ਜਾਣਦੇ ਹੀ ਆ, ਬਸ ਜਿਹੜਾ ਕੋਈ ਦਵਾਈ ਵਰਤਦਾ ਹੈ।
ਹੈ ਜੀ। ਨਹੀਂ, ਉਹ ਪਛਾਣਨਾ ਜ਼ਰੂਰੀ ਹੈ ਜੀ, ਕੰਟਰੋਲ ਨਹੀਂ ਹੈਗਾ।
ਇਹ
ਜਦੋਂ ਤੁਸੀਂ ਪਛਾਣ ਗਏ, ਤੁਸੀਂ ਡਾਕਟਰ ਬਣ ਗਏ ਉੱਥੇ, ਫਿਰ ਤੁਹਾਡੇ ਕੋਲ ਪੂਰਾ ਤਕੜਾ ਹਥਿਆਰ ਆ ਗਿਆ।
ਦੇਖੋ, ਆਪਾਂ ਪਛਾਣਦੇ ਹਾਂ, ਲੇਕਿਨ ਚੱਕਰ ਕੀ ਹੈ ਨਾ, ਆਪਾਂ ਸਪਰੇ ਕਿੱਥੇ ਕਰਦੇ ਹਾਂ? ਸਪਰੇ ਕਿਤੇ ਨਾ ਕਿਤੇ ਆਪਾਂ ਜਾ ਕੇ ਇੱਥੇ ਕਰਦੇ ਹਾਂ ਜਾਂ ਜਿੱਥੇ ਆਪਣੀ ਚਿੱਟੀ ਮੁੰਜਰ ਹੋਊਗੀ।
ਵੀ ਉਹ ਸਭ ਤੋਂ ਵੱਡੇ ਡਾਕਟਰ ਤਾਂ ਆਪਾਂ ਹੀ ਆ, ਆਪਾਂ ਖੇਤ 'ਚ ਰਹਿੰਦੇ ਆ, ਆਪਾਂ ਨੂੰ ਪਛਾਣ ਹੁੰਦੀ ਆ, ਫਿਰ ਵੀ ਆਪਾਂ ਪੁੱਛਦੇ ਆ ਜਾ ਕੇ ਕੀ ਕਰੀਏ। ਅਸੀਂ ਤਾਂ ਤਾਂ ਦੱਸ ਰਹੇ ਜੀ ਬਾਈ ਜੀ ਕਿ ਨਾ ਆਪਾਂ ਨੂੰ ਆਪ ਨੂੰ ਪਤਾ ਹੋਵੇ ਕਿਹੜਾ ਕੀੜਾ ਕਿਹੜੀ ਦਵਾਈ ਕੰਮ ਕਰਦੀ ਹੈ ਉੱਤੇ। ਆਪਾਂ ਥੋੜਾ ਜਿਹਾ ਇਹ ਕਰ ਦਿੰਦੇ ਆ ਕਿ ਕੋਈ ਬਿਮਾਰੀ ਆਈ ਹੁੰਦੀ ਹੈ ਤਾਂ ਬੂਟਾ ਪੱਟ ਕੇ ਨਹੀਂ ਦੇਖਦੇਗੇ, ਆਪਾਂ ਕਹਿੰਦੇ ਵੈਸੇ ਹੀ ਦੱਸ ਦਿੰਦੇ ਜੀ ਇਸ ਤਰ੍ਹਾਂ ਹੋਇਆ ਇਸ ਤਰ੍ਹਾਂ। ਜੇ ਆਪਾਂ ਇਹ ਚੀਜ਼ਾਂ ਦੇਖਾਂਗੇ ਨਾ, ਜਾਂ ਪਤਾ ਲੱਗੂਗਾ, ਉਹੋ ਜਿਹੀ ਦਵਾਈ ਆਪਾਂ ਵਰਤਾਂਗੇ ਜਿਹਦਾ ਨਾਲ ਆਪਾਂ ਨੂੰ ਫਾਇਦਾ ਹੋਊਗਾ। ਦਵਾਈ ਆਪਾਂ ਪੈਸਿਆਂ ਦੀ ਲਿਆਉਣੇ ਆ, ਪੈਸੇ ਕੇ ਛਿੜਕਾਅ ਕਰਦੇ ਆ। ਇਹ ਨਹੀਂ ਕਿ ਆਪਾਂ ਪੁੱਛੀਏ, ਸੇਠ ਤਾਂ ਏਸੀ 'ਚ ਬੈਠੇ ਹੁੰਦੇ ਆ, ਆਪਾਂ ਜਾ ਕੇ ਪੁੱਛੀਏ, ਆਪਾਂ ਨੂੰ ਪਤਾ ਹੋਣਾ ਚਾਹੀਦਾ ਕਿਹੜੀ ਦਵਾਈ ਕਿੰਨਾ ਟਾਈਮ ਕੰਮ ਕਰਦੀ ਹੈ। ਇਸ ਲਈ ਦੱਸ ਰਹੇ ਹਾਂ ਕਿ ਪੱਤਾ ਲਪੇਟ ਕਿਹੋ ਜਿਹੀ ਹੈ, ਗੋਭੀ ਸੁੰਡੀ ਕਿਹੋ ਜਿਹੀ ਹੁੰਦੀ ਹੈ, ਉਹ ਕਿਵੇਂ ਕਿਵੇਂ ਅਟੈਕ ਕਰਦੀ ਹੈ। ਆਮ ਪਤਾ ਨਹੀਂ ਲੱਗਦਾ ਆਪਾਂ ਨੂੰ ਗੋਭੀ ਸੁੰਡੀ ਵਿੱਚ ਬੈਠੀ ਹੈ ਕਿਵੇਂ ਹੈ, ਤਾਂ ਕਰਕੇ ਉਹਦਾ ਲਾਈਫ ਸਾਈਕਲ ਸਮਝਾਇਆ ਇੱਕ ਕਿ ਤੁਹਾਨੂੰ ਪਤਾ ਹੋਵੇ ਕਿ ਇਹ ਗੋਭੀ ਸੁੰਡੀ ਦੇ ਪਤੰਗਾ ਉੱਡ ਰਿਹਾ, ਇਹ ਨੁਕਸਾਨ ਕਿਵੇਂ ਕਰੂਗਾ, ਇਹ ਪੱਤਾ ਲਪੇਟ ਆ, ਇਹਨੂੰ ਕਿਵੇਂ ਮਾਰਨਾ ਆਪਾਂ, ਕੀ ਨੁਕਸਾਨ ਕਰੂਗਾ। ਠੀਕ ਹੈ,
ਤੇ ਜੇ ਮੇਨ ਇਸਕਾ ਜੋ ਕਾਰਨ ਸੀ ਨਾ ਸਮਝਾਉਣ ਦਾ, ਹੁਣ ਆਪਾਂ ਜਿੱਥੇ ਵੀ ਸਪਰੇ ਕਰਦੇ ਆ ਨਾ, ਇਸੇ ਇਸ ਇੱਥੇ ਜਾ ਕੇ ਕਰਦੇ ਆ, ਜਾਂ ਆਪਾਂ ਨੂੰ ਚਿੱਟੀ ਮੁੰਜਰ ਦਿਖ ਗਈ, ਚਿੱਟੇ ਪੱਤੇ ਹੋ ਗਏ, ਤੇ ਮੈਨੂੰ ਕੋਈ ਦੱਸ ਸਕਦਾ ਹੈ ਕਿ ਜੀ ਬਾਣ ਦੇ ਵਿੱਚੋਂ ਅਗਰ ਸੁੰਡੀ ਹੈ ਤੇ ਅੰਡੇ ਨਹੀਂ ਹੋਣਗੇ? ਹੈਲੋ,
ਠੀਕ ਹੈ ਭਾਜੀ।
ਐਸਾ ਕੋਈ ਬਾਣ ਹੋਊਗਾ ਜੇ ਆਪਾਂ ਨੂੰ ਦਿਖ ਰਹੀ ਹੈ ਸੁੰਡੀ ਹੈ ਤੇ ਅੰਡੇ ਨਹੀਂ ਹੋਣੇ, ਜਾਂ ਅੰਡੇ ਹੈ ਤਾਂ ਸੁੰਡੀ ਨਹੀਂ ਹੋਗੀ? ਹੋਗੇ ਨਾ। ਤੇ ਜੀਵਨ ਚੱਕਰ ਸਮਝਾਉਣ ਦਾ ਮਕਸਦ ਇਹ ਹੈ, ਜਿਹੜੀ ਇਨਸੀਪੀਓ ਹੈ, ਇਹ ਸਾਰੀ ਜਿਹੜੀ ਇਸਕੀ ਇਸਕੀ ਹੈ ਨਾ, ਅਗਰ ਜੇ ਆਪਣਾ ਜਿਹੜਾ ਵੀ ਇਹਨੇ ਤਿਤਲੀ ਸੇ ਅੰਡੇ ਆਏ ਜਾਂ ਸੁੰਡੀ ਆਈ, ਇਹ ਸਭ ਨੂੰ ਕੰਟਰੋਲ ਕਰਦੀ ਹੈ। ਜੇ ਮੰਨ ਲਓ ਆਪਣਾ ਛਿੜਕਾਅ ਕੀਤਾ ਹੋਇਆ ਇਨਸੀਪੀਓ ਦਾ ਔਰ ਤਿਤਲੀ ਆ ਕੇ ਬੈਠਦੀ ਹੈ, ਤੇ ਇਹ ਤਿਤਲੀ ਖਤਮ ਹੋ ਜਾਣੀ, ਉੱਥੇ ਅੰਡੇ ਆਣੇ ਹੀ ਨਹੀਂ, ਤੇ ਗੋਭ ਕੀ ਸੁੰਡੀ ਕਿੱਥੇ ਆਊਗੀ?
ਇਹਦਾ ਐਨਸੀਪੀ ਦੇ ਕੰਮ ਕਿਵੇਂ ਕਰਦੀ ਹੈ ਪੰਜਾਬੀ 'ਚ, ਉਹਦੇ ਫਾਇਦੇ ਕੀ ਹੈ, ਉਹ ਸਾਰੇ ਹੁਣ ਇੱਥੇ ਦੱਸ
ਠੀਕ।
ਗਾਬਾ ਰਿਜ਼ਲਟ ਇਹਦਾ ਕੰਮ ਕੰਮ ਕਰਦੀ।
ਦੇਖੋ, ਹੁਣ ਤੱਕ ਤੁਸੀਂ ਦੇਖਿਆ, ਉਹ ਡਾਕਟਰ ਸਾਹਿਬ ਨੇ ਦੱਸਿਆ ਕਿ ਜੀ ਲੰਬਾ ਰਿਜ਼ਲਟ ਹੈ, ਆਪਣੇ ਦਿਮਾਗ 'ਚ ਆ ਹੋ ਗਿਆ, ਇਤਨਾ ਲੰਬਾ ਕੰਮ ਕਿਵੇਂ ਕਰਦੀ ਹੈ। ਤੇ ਜਿਹੜੀ ਇਹ ਟੈਕਨੋਲੋਜੀ ਹੈ, ਇਹ ਵੱਖਰੀ ਟੈਕਨੋਲੋਜੀ ਹੈ। ਇਹ ਕੰਮ ਕਿਵੇਂ ਕਰਦੀ ਹੈ? ਇਹ ਪੱਤੇ ਨੂੰ ਚਿਮੜ ਕੇ ਕੰਮ ਕਰਦੀ ਹੈ। ਜੇ ਆਪਾਂ ਕਹੀਏ ਨਾ ਟੈਟੂ ਬਣਦੇ ਹੈ ਨਾ, ਟੈਟੂ ਕੀ ਹੈ, ਇੱਕ ਵਾਰ ਹੱਥ 'ਚ ਬਣ ਗਿਆ ਤਾਂ ਬਣ ਗਿਆ। ਤੇ ਇਹ ਦਵਾਈ ਕੀ ਹੈ, ਜਿਹੜੇ ਪੱਤੇ ਨੂੰ ਪੈ ਗਈ ਤੇ ਪੈ ਗਈ, ਗਾਬਾ ਰਿਸੈਪਟਰ 'ਤੇ ਕੰਮ ਕਰਦੀ ਹੈ। ਮੰਨ ਲਓ ਇਹਨੂੰ ਐ ਨਹੀਂ ਕਿ ਯਾਰ ਸੁੰਡੀ ਆ ਕੇ ਵੱਢੂਗੀ।
ਗਾਬਾ ਰਿਸੈਪਟਰ ਕੀ ਹੈ ਕਿ ਆਮ ਸੁੰਡੀ ਕਿਵੇਂ ਮਰਦੀ ਹੈ ਜੀ? ਹੁਣ ਤੱਕ ਸੁੰਡੀ ਦਵਾਈ ਕਰਦੇ ਕਿਵੇਂ ਮਰਦੀ ਹੈ? ਉਹਨੂੰ ਖਾਂਦੀ ਹੈ ਨਾ ਪੱਤੇ ਨੂੰ, ਪੱਤੇ ਨੂੰ ਖਾ ਕੇ ਮਰਦੀ ਹੈ। ਇਹ ਦੱਸਣਗੇ ਅਸ਼ਵਨੀ ਤੁਹਾਨੂੰ ਇਹ ਦਵਾਈ ਕਿਵੇਂ ਕੰਮ ਕਰਦੀ ਹੈ, ਇਹ ਦਵਾਈ ਦਾ ਕੰਮ ਕਰਨ ਦਾ ਤਰੀਕਾ ਕੀ ਹੈ।
ਦੇਖੋ, ਇਸ ਦਵਾਈ ਦਾ ਜਾਂ ਮੇਰੇ ਲਈ ਵੀ ਅਗਰ ਮੈਨੂੰ ਕੋਈ ਇੱਥੇ ਕੋਈ ਮੱਛਰ ਲੜ ਗਿਆ ਤੇ ਕੀ ਕਰੂੰਗਾ? ਮੇਰੇ ਦਿਮਾਗ 'ਚ ਨਾ ਮੈਨੂੰ ਸਿਗਨਲ ਆਊਗਾ ਕਿ ਇੱਥੇ ਖੁਰਕ ਲੜਦੀ ਹੈ, ਆਪਾਂ ਖੁਜਾਣਾ ਹੈ। ਤੇ ਸਿਗਨਲ ਦੋ ਤਰ੍ਹਾਂ ਕੇ ਹੁੰਦੇ ਹੈ, ਇੱਕ ਕਰਨ ਦਾ ਆਦੇਸ਼ ਦੇਊਗਾ, ਇੱਕ ਉਹਨੂੰ ਰੋਕਣ ਦਾ ਦੇਊਗਾ, ਤੇ ਮੇਰਾ ਹੱਥ ਆਟੋਮੈਟਿਕ ਇੱਥੇ ਜਾਊਗਾ। ਲੇਕਿਨ ਮੈਨੂੰ ਇੱਕ ਦੂਸਰਾ ਸਿਗਨਲ ਵੀ ਆਊਗਾ ਕਿ ਹੁਣ ਥੱਕ ਗਿਆ ਹੱਥ, ਇਹਨੂੰ ਥੱਲੇ ਲਿਆ। ਤੇ ਜਿਹੜਾ ਦੂਸਰੇ ਵਾਲਾ ਸਿਗਨਲ ਹੈ ਨਾ, ਉਹਨੂੰ ਕੱਟ ਦਿੰਦੀ ਹੈ। ਮੂੰਹ ਖੋਲਣ ਕੋ ਤਾਂ ਕਿ ਯਾਰ ਵੱਢਣਾ ਆਪਾਂ ਨੂੰ, ਉਹ ਖੁੱਲ ਜੂਗਾ, ਲੇਕਿਨ ਦੁਬਾਰਾ ਉਸਦਾ ਮੂੰਹ ਬੰਦ ਨਹੀਂ ਹੋਊਗਾ। ਤੇ ਇਸ ਤਰੀਕੇ ਨਾਲ ਇਹ ਗਾਬਾ ਰਿਸੈਪਟਰ 'ਤੇ ਕੰਮ ਕਰਦੀ ਹੈ। ਹੁਣ ਤੱਕ ਤੁਸੀਂ ਮਾਰਕੀਟ ਦੇ ਵਿੱਚੋਂ ਜਿਹੜੀ ਵੀ ਦਵਾਈ ਦੇਖੀ ਹੈ ਨਾ, ਤੇ ਆਪਾਂ ਜਦੋਂ ਮੰਨ ਲਓ ਪੱਤਾ ਲਪੇਟ ਕੀ ਦਵਾਈ ਦੇਖ ਲਈ ਤੇ ਕੀ ਕਰਦੇ ਆ? ਸਪਰੇ ਕਰਤਾ, ਫਿਰ ਦੋ ਦਿਨਾਂ ਨੂੰ ਦੇਖਦੇ ਆ ਖੱਟੀ ਜੀ ਹੋ ਗਈ, ਹਜੇ ਹਿਲਦੀ ਹੈ, ਫਿਰ ਦੋ ਚਾਰ ਦਿਨਾਂ ਨੂੰ ਉਹ ਚੁੰਮੜੀ ਜਿਹੀ ਦਿਖਾਈ ਦਿੰਦੀ ਹੈ। ਜਿੱਥੇ ਇਸਕਾ ਸਪਰੇ ਹੁੰਦਾ ਹੈ ਨਾ, ਦੋ ਤਿੰਨ ਘੰਟੇ ਮੈਂ ਸਾਰੀ ਥੱਲੇ। ਆਪਾਂ ਪਿਛਲੀ ਵਾਰ ਦੇਖਿਆ ਵੀ ਬਾਹਰ ਤੋਂ ਬਾਅਦ ਵੀ, ਲੇਕਿਨ ਆਪਾਂ ਉਸ ਸਟੇਜ ਤੇ ਜਾਣਾ ਨਹੀਂ ਹੈ, ਆਉਣ ਨਹੀਂ ਦੇਣੀ ਸੁੰਡੀ ਨੂੰ। ਪਹਿਲੇ ਹੀ ਆਪਾਂ ਜਿਹੜਾ ਹੈ ਨਾ ਉਹ ਕੰਟਰੋਲ ਕਰਨਾ ਹੈ। ਤੇ ਆਪਾਂ ਨੂੰ ਦਿਖ ਰਿਹਾ ਹੈ ਕਿ ਲੰਬੇ ਰਿਜ਼ਲਟ ਮਿਲਣੇ ਹੀ ਹੈ, ਤੇ ਉਡੀਕ ਕਾਹਦੀ ਕਰਨੀ ਹੈ ਨੁਕਸਾਨ ਦੀ? ਔਰ ਮੈਨੂੰ ਕੋਈ ਐਂ ਦੱਸ ਦਿਓ, ਦੋ ਚੀਜ਼ਾਂ ਆਪਾਂ ਨੂੰ ਦਿਖਾਈ ਦਿੰਦੀਆਂ, ਆਪਾਂ ਬਾਣ ਦੇ ਵਿੱਚੋਂ ਗਏ, ਯਾਰ ਪੱਤਾ ਲਪੇਟ ਆ ਗਈ ਜਾਂ ਜ਼ਮੀਂਦਾਰ ਨੂੰ ਤੇਲਾ ਦਿਖਾਈ ਦਿੰਦਾ, ਉੱਲੀ ਕੀ ਸਮੱਸਿਆ ਵੀ ਕਿਤੇ ਕਿਤੇ ਹੈਗੀ। ਤੇ ਦੁਕਾਨ ਤੇ ਮੈਨੂੰ ਦੱਸ ਦਿਓ, ਆਪਾਂ ਪੱਤਾ ਲਪੇਟ ਕੀ ਦਵਾਈ ਲੈਣ ਗਏ ਹੋ ਤੇ ਕੱਲਾ ਪੱਤਾ ਲਪੇਟ ਕੀ ਦਵਾਈ ਲੈ ਕੇ ਆ ਗਏ ਹੋ, ਹੈ ਕੋਈ? ਉਹ ਕਹੂਗਾ ਯਾਰ ਇਸਮੇਂ ਨਾ ਉੱਲੀ ਵਾਲੀ ਹੋਰ ਮਿਲਾ ਲਿਓ, ਤਾਂ ਡਰਮੀ ਚੱਕੀ ਹੋਈ ਹੈ ਹੀ, ਤੇਲੇ ਵਾਲੀ ਹਲਕੀ ਜਿਹੀ ਪਾ ਲੈਂਦੇ ਹਾਂ। ਐ ਹੁੰਦਾ ਕਿ ਨਹੀਂ? ਮੈਂ ਗਲਤ ਤਾਂ ਨਹੀਂ ਕਹਿ ਰਿਹਾ? ਤੇ ਦੋ ਦਵਾਈਆਂ ਉਹੀ ਮਿਲਵਾਤੀ ਜਿਨਕੀ ਲੋੜ ਵੀ ਨਹੀਂ ਸੀਗੀ। ਤੇ ਉਹ ਹੈ ਤਿੰਨ ਚਾਰ ਇਕੱਠੀਆਂ ਕਰਾਉਂਦੇ ਆ, ਤੇ ਉਹ ਆਪਣੇ ਜਿਹੜੇ ਖਰਚੇ ਹੈ ਨਾ, ਉਹ ਸਾਰੇ ਆਪਣੇ ਇਨਸੀਪੀਓ ਕਰਨ ਨਾਲ ਆਪ ਨੂੰ ਬਚਤ ਹੋ ਜਾਂਦੀ ਹੈ। ਜਿਸ ਦੀ ਜਦੋਂ ਲੋੜ ਹੋਊਗੀ ਐਮਿਸਟਾਰ ਟੌਪ ਚੈਸ ਦੀ, ਉਹ ਆਪਾਂ ਫਿਰ ਬਗੋਲ ਬਗੋਲ ਦੇ ਵਿੱਚ ਜਾ ਕੇ। ਪੈਕਿੰਗ ਜਿਹੜੀ ਹੈਗੀ, ਆਪਾਂ ਨੂੰ ਤਿੰਨ ਤਰ੍ਹਾਂ ਕੀ ਪੈਕਿੰਗ ਮਿਲਣਗੀ ਇਸਕੀ, ਇੱਕ ਸੌ ਵੀਹ ਐਮ ਐਲ ਕਿੱਲੇ ਦੀ, ਦੋ ਸੌ ਚਾਲੀ ਐਮ ਐਲ ਦੋ ਕਿੱਲੇ ਦੀ, ਤੇ ਆਹ ਛੇ ਸੌ ਐਮ ਐਲ ਜਿਹੜੀ ਹੈਗੀ, ਇਹ ਪੰਜ ਕਿੱਲੇ ਦੀ ਪੈਕਿੰਗ ਹੈਗੀ। ਆਪਾਂ ਨੂੰ ਹਰ ਦੁਕਾਨ ਤੇ ਜਿੱਥੋਂ ਤੁਸੀਂ ਦਵਾਈ ਲੈਂਦੇ ਹੋ, ਮੰਗ ਕੇ ਲੈਣੀ ਪਊਗੀ, ਉਹ ਮਨੇ ਵੀ ਕਰੂਗਾ ਤੇ ਆਪਾਂ ਨੂੰ ਲੜ ਕੇ ਲੈਣੀ ਹੈ। ਜਿਹਨੇ ਸਪਰੇ ਦੇਖਾ ਹੈ, ਉਹ ਕਰਨ- ਮੰਗ ਕੇ ਲੈਣੀ ਪਊਗੀ ਆਪਾਂ ਨੂੰ ਦਵਾਈ, ਕਿਉਂਕਿ ਉਹ ਉੱਥੇ ਬੈਠਾ ਆਪਣੇ ਫਾਇਦੇ ਲਈ। ਤੇ ਤੁਸੀਂ ਦੇਖਣਾ ਤੁਹਾਡਾ ਫਾਇਦਾ ਕਾਹਦੇ ਵਿੱਚ ਹੈ। ਬਾਰ-ਬਾਰ ਡਰਮੀ ਚੱਕਣ ਦੇ ਵਿੱਚ ਫਾਇਦਾ ਹੈ ਕਿ ਯਾਰ ਇੱਕ ਵਾਰ ਆਪਾਂ ਜਿਹੜਾ ਨੁਕਸਾਨ ਹੁੰਦਾ ਉਹਨੂੰ ਬਚਤ ਕਰਨ ਨੂੰ ਆਪਣਾ ਫਾਇਦਾ ਹੈਗਾ, ਤੇ ਉਹ ਤੁਸੀਂ ਚੀਜ਼ ਦੇਖ ਕੇ ਲੈਣੀ ਹੈ। ਤੇ ਇਨਸੀਪੀਓ ਬਾਰੇ ਜਾਂ ਕਿਸੇ ਹੋਰ ਚੀਜ਼ ਬਾਰੇ ਤੁਹਾਡਾ ਕੋਈ ਸਵਾਲ ਹੋ? ਹਾਂ।
ਇੱਕ ਨਾ ਇਹ ਐਨਸੀਪੀਓ ਇੱਕ ਕਿੱਲੇ ਦੀ ਇੱਕ ਸੌ ਵੀਹ ਐਮ ਐਲ ਡੋਜ਼ ਹੈ, ਠੀਕ ਹੈ ਜੀ। ਇਹਨੂੰ ਵਰਤਦੇ ਹਾਂ ਆਪਾਂ, ਹੁਣ ਟਾਈਮ ਹੈ ਜਿਹੜਾ ਪੱਚੀ ਤੀਹ ਦਿਨਾਂ ਤੋਂ ਆਪਾਂ ਵਰਤੀਏ ਤਾਂ ਲੰਮਾ ਰਿਜ਼ਲਟ, ਜਿਵੇਂ ਬਾਈ ਜੀ ਨੇ ਦੱਸਿਆ, ਪਿੱਛੇ ਵੀਰ ਨੇ ਦੱਸਿਆ ਸੀ ਕਿ ਇਹਦਾ ਰਿਜ਼ਲਟ ਕਿਹੜਾ ਸੀ, ਅਸੀਂ ਲੰਮਾ ਦੇਖਿਆ ਕਿ ਰਿਜ਼ਲਟ ਬਹੁਤ ਵਧੀਆ ਸੀ ਇਹਦਾ। ਅਸੀਂ ਦੇਖਦੇ ਹਾਂ ਕਿ ਫਾਰਮਰ ਕਈ ਹੈ ਕਿ ਡੇਢ ਡੇਢ ਮਹੀਨੇ ਦਾ ਵੀ ਲਿਆ ਰਿਜ਼ਲਟ ਇਹਦੇ ਦਵਾਈ ਨਾਲ, ਬਾਈ ਤਾਂ ਕਹਿੰਦੇ ਸਾਨੂੰ ਕਰਨ ਦੀ ਲੋੜ ਨਹੀਂ ਪਈ। ਮਤਲਬ ਅਸੀਂ ਕਹਿੰਦੇ ਹਾਂ ਕਿ ਤੀਹ ਪੈਂਤੀ ਦਿਨ ਦਾ ਰਿਜ਼ਲਟ ਬਹੁਤ ਵਧੀਆ ਇਹਦਾ, ਪਰ ਜਿਹੜੇ ਸਪਰੇਅ ਕਰਕੇ ਪਿਛਲੇ ਸਾਲ ਦਾ ਤਜਰਬਾ, ਲੋਕਾਂ ਨੇ ਲੰਮਾ ਟਾਈਮ ਲੈ ਕੇ ਇਹਨੂੰ ਰਿਜ਼ਲਟ ਦੇਖਿਆ ਵਾ। ਇਹ ਕੰਮ ਕੀ ਕਰਦੀ ਹੈ? ਸਭ ਤੋਂ ਪਹਿਲਾਂ ਤਾਂ ਝੋਨੇ ਨੂੰ ਕਿਹੜਾ ਸੁੰਡੀਆਂ ਤੋਂ ਮੁਕਤ ਕਰਦੀ ਹੈ, ਨਾ ਪੱਤਾ ਲਪੇਟ ਗੋਭ ਦੀ ਸੁੰਡੀ ਨਹੀਂ ਆਉਣ ਦਿੰਦੀ। ਜਿਹੜੇ ਕੇਸ ਸਪਰੇਅ ਹੋ ਗਈ ਨਾ, ਉੱਥੇ ਪੱਤਾ ਲਪੇਟ ਤੇ ਗੋਭ ਸੁੰਡੀ ਨਹੀਂ ਆਊਗੀ। ਦੂਜਾ ਕੰਮ ਕੀ ਹੈ ਕਿ ਝੋਨੇ ਨੂੰ ਇੰਨਾ ਹਰਾ ਕਰ ਦਿੰਦੀ ਹੈ। ਦੇਖਿਆ ਉਹਦੇ ਫਰਕ ਜੀ? ਆਪਾਂ ਆਮ ਦੇਖਦੇ ਨਾ ਝੋਨਾ ਕਿ ਕੰਧ ਵਾਂਗੂ ਖੜਾ ਹੋਣਾ ਚਾਹੀਦਾ ਹੈ, ਜਿੰਨਾ ਫਸਵਾਂ ਝੋਨਾ ਹਰਾ ਵਾ ਉਨਾ ਹੀ ਵਧੀਆ ਆਪਣਾ। ਆਪਾਂ ਕਹਿੰਦੇ ਨਹੀਂ, ਜਾਂ ਆਪਾਂ ਉੱਪਰ ਦੇਖ ਲੈਂਦੇ ਹਾਂ ਵੈਰਾਈਟੀ ਯਾਰ ਤਿੱਖੀ ਆਹ ਪੂਰੀ ਫਸੀ ਖੜੀ ਹੈ ਵੈਰਾਈਟੀ, ਇਹ ਬਹੁਤ ਵਧੀਆ ਵਾ। ਉਸ ਤਰੀਕੇ ਨਾਲ ਹਰਾਪਨ ਲਿਆਉਂਦੀ ਹੈ ਬਹੁਤ ਵਧੀਆ, ਜਿਵੇਂ ਲੱਗਦਾ ਕਿ ਬਹੁਤ ਵਧੀਆ ਨਾਲ ਫੰਗੀਸਾਈਡ ਕੋਈ ਐਡ ਕੀਤਾ ਹੁੰਦਾ, ਉਸ ਤਰੀਕੇ ਦਾ ਕੰਮ ਕਰਦੀ ਹੈ। ਤੀਜਾ ਕੀ ਹੈ, ਜਿਵੇਂ ਆਹ ਮੌਸਮ ਆ, ਪਤਾ ਨਹੀਂ ਲੱਗਦਾ ਬਾਰਿਸ਼ ਕਦੋਂ ਆ ਜਾਂਦੀ ਆ। ਜੇ ਬਾਰਿਸ਼ ਦੋ ਘੰਟਿਆਂ ਬਾਅਦ ਵੀ ਆ ਜਾਊਗੀ ਤਾਂ ਇਹਨੂੰ ਐ ਨਹੀਂ ਕਿ ਕੰਮ ਨਹੀਂ ਕਰੂਗੀ, ਉਹਦਾ ਸੌ ਪਰਸੈਂਟ ਕੰਮ ਕਰੂਗੀ। ਉਸ ਤਰੀਕੇ ਦੀ ਕੈਮਿਸਟਰੀ ਹੈ ਐਨਸੀਪੀ ਦੇ ਵਿੱਚ। ਫਿਰ ਗਰਮੀ ਇਸ ਤਰ੍ਹਾਂ ਵੱਧ ਵੀ ਜਾਂਦੀ ਹੈ, ਆਪਾਂ ਦੇਖਦੇ ਕਈ ਦਵਾਈਆਂ ਕੰਮ ਕਰਨੀ ਛੱਡ ਜਾਂਦੀਆਂ, ਗਰਮੀ ਵੱਧ ਜਾਂਦੀ ਦਵਾਈ ਕੰਮ ਨਹੀਂ ਕਰਦੀ। ਫਿਰ ਮੌਸਮ ਦਾ ਗਰਮੀ ਦਾ ਇਹਤੇ ਕੋਈ ਇਫੈਕਟ ਨਹੀਂ ਪੈਂਦਾ, ਕੋਈ ਪ੍ਰਭਾਵ ਨਹੀਂ, ਇਹ ਪੂਰਾ ਕੰਮ ਕਰੂਗੀ। ਜੋ ਆਪਾਂ ਦੱਸਿਆ ਉਸ ਤਰੀਕੇ ਨਾਲ ਪੂਰਾ ਕੰਮ ਕਰੂਗੀ। ਉਹ ਗਰਮੀ ਵੱਧਦੀ ਵੀ ਹੈ ਤਾਂ ਮਤਲਬ ਇਹਦੇ ਮੌਸਮ ਦਾ ਕੋਈ ਅਸਰ ਨਹੀਂ ਪੈਂਦਾ ਗਾ। ਕੰਮ ਕਰਦੀ ਹੈ ਕਿ ਨਵੀਂ ਜ਼ਮਾਨੇ ਦੀ ਟੈਕਨੋਲੋਜੀ ਐਨ ਸੀ ਪੀ ਓ, ਕਿ ਸੁੰਡੀ ਉਹਦੇ ਚੱਲੂਗੀ ਵੀ ਤਾਂ ਵੀ ਮਰੂਗੀ, ਖਾਊਗੀ ਤਾਂ ਮਰਨੀ ਮਰਨੀ ਹੈ ਉਹ ਤਾਂ ਚੀਜ਼, ਠੀਕ ਹੈ। ਆਮ ਹੁੰਦਾ ਕਿ ਇਹ ਚੱਲ ਗਈ ਤਾਂ ਵੀ ਉਹਦੇ ਵਿੱਚ ਜ਼ਹਿਰ ਚਲਾ ਜਾਣਾ ਤੇ ਉਹਨੇ ਖਤਮ ਹੋ ਜਾਣਾ, ਸੁੰਡੀ ਡਿੱਗਣੀ ਸਟਾਰਟ ਹੋ ਜਾਣੀ ਹੈ। ਅੱਗੇ ਆਪਾਂ ਸੋਚਦੇ ਹੁੰਦੇ ਸੀ ਕਿ ਸੁੰਡੀ ਆਊਗੀ, ਖਾਊਗੀ ਤਾਂ ਮਰੂਗੀ, ਉਹ ਨਹੀਂ ਹੈ ਇਹਦਾ, ਠੀਕ ਹੈ। ਬਸ ਇੱਕ ਇਹ ਬਾਈ ਜੀ ਨੇ ਦੱਸਿਆ ਸੀ ਜਾਂ ਕਿ ਪਾਣੀ ਪੂਰਾ ਲਾਉਣਾ ਕਿ ਕਵਰੇਜ ਪੂਰੀ ਹੋਏ, ਸਾਰੇ ਪੱਤਿਆਂ ਉੱਤੇ ਫੈਲ ਜੇ, ਕਿ ਕੋਟਿੰਗ ਕਹਿੰਦੇ ਨੇ ਜਿਵੇਂ ਆਪਾਂ ਪੱਤਿਆਂ ਉੱਤੇ ਪੂਰੇ ਅੱਛੇ ਤਰੀਕੇ ਨਾਲ ਸਪਰੇਅ ਹੋ ਜੇ, ਮਤਲਬ ਪਾਣੀ ਦੇ ਡੇਢ ਸੌ ਲੀਟਰ ਤੋਂ ਉੱਪਰ ਉੱਪਰ ਲਾਉਣਾ ਕਿ ਦਵਾਈ ਵਰਤਣੀ ਹੈ। ਐਨਸੀਪੀਓ ਇੱਕ ਸੌ ਵੀਹ ਐਮ ਐਲ ਡੋਜ਼ ਹੈ, ਡੇਢ ਸੌ ਲੀਟਰ ਤੋਂ ਉੱਪਰ ਪਾਣੀ ਲਾਉਣਾ। ਇਹਦਾ ਫਰਕ ਤੁਸੀਂ ਆਪਣੇ ਆਪ ਦੱਸੋਗੇ, ਪਤਾ ਲੱਗੂਗਾ। ਸਾਨੂੰ ਪਤਾ ਕਿ ਦਵਾਈ ਸਭ ਤੋਂ ਦੁਨੀਆ ਦੀ ਬਿਹਤਰ ਦਵਾਈ ਹੈ ਐਨਸੀਪੀਓ। ਕਰੋਗੇ ਤਾਂ ਸੌ ਪਰਸੈਂਟ ਫਾਇਦਾ ਮਿਲੂਗਾ ਤੁਹਾਨੂੰ, ਬਾਰ-ਬਾਰ ਢੋਲੀ ਚੱਕਣ ਤੋਂ ਦੀ ਲੋੜ ਨਹੀਂ ਪੈਣੀ ਆਪਾਂ ਨੂੰ। ਉਹ ਕਹਿੰਦੇ ਹੁੰਦੇ ਨੇ ਨਾ ਕਿ ਸਸਤਾ ਰੋਵੇ ਵਾਰ-ਵਾਰ, ਮਹਿੰਗਾ ਰੋਵੇ ਇੱਕ ਵਾਰ, ਉਹ ਕੰਮ ਆ ਗਿਆ। ਚੰਗੀ ਦਵਾਈ ਕਰੋਗੇ ਤਾਂ ਫਾਇਦਾ ਮਿਲਦਾ ਹੀ ਹੈ। ਪਹਿਲਾਂ ਵੀ ਤੁਸੀਂ ਦੇਖਦੇ ਰਹੇ ਹੋ, ਜੇ ਐਮੀਸਟਾਰ ਟੌਪ ਕਰਦੇ ਹੋ, ਚੈਸ ਕਰਦੇ ਹੋ, ਉਹਦਾ ਕੀ ਫਾਇਦਾ ਮਿਲਦਾ ਤੁਹਾਨੂੰ? ਅਗਰ ਜੇ ਹਲਕੀਆਂ ਦਵਾਈਆਂ ਲੈਂਦੇ ਉਹਦਾ ਕੀ ਫਾਇਦਾ ਮਿਲਦਾ? ਸਹੀ ਨਾ ਬਾਈ ਜੀ? ਫਰਕ ਪੈਂਦਾ ਕਿ ਨਹੀਂ ਪੈਂਦਾ ਜੀ? ਢੋਲ 'ਚ ਲਾਉਣ ਨਾਲ ਹੀ ਫਰਕ ਪਤਾ ਲੱਗ ਜਾਂਦਾ ਕਿਹੜੀ ਦਵਾਈ ਹੈ, ਕਿਹੋ ਜਿਹੀ ਘੁਲਦੀ ਹੈ। ਹਾਂਜੀ ਬਾਈ ਜੀ।
ਹਾਂ, ਤੇਲੇ ਵਾਲੀ ਦਵਾਈ ਦੱਸ ਦਿੰਦੇ ਆ। ਅਸੀਂ ਦੱਸਿਆ ਨਹੀਂ ਸੀ ਕਿ ਫਟਾਰੇ ਟਾਈਮ ਮਿਲਦੇ ਆ, ਹੁਣ ਤੇਲੇ ਟਾਈਮ ਫਿਰ ਦੱਸਾਂਗੇ। ਤੇਲੇ ਦੀ ਕੀ ਤੇ ਆ? ਬੈਂਗਣੀ ਤੇ ਆ, ਉਹ ਦੱਸ ਦਿੰਦੇ ਆ। ਬੈਂਗਣੀ ਦੇ ਵਾਸਤੇ ਸਾਡੀ ਨਾ ਇੱਕ ਦਵਾਈ ਆਈ ਆ, ਲੈਸਟਰ ਨਿਊ, ਨਵੀਂ ਆਈ ਆ, ਉਹਦੀ ਪਰਮਿਸ਼ਨ ਨਹੀਂ ਆਈ ਅਜੇ, ਉਹਦਾ ਡੈਮੋ ਲਵਾ ਦਾਂਗੇ ਤੁਹਾਨੂੰ। ਲੈਸਟਰ ਨਿਊ ਆਈ ਹੈ ਦਵਾਈ, ਉਹਦੀ ਅਜੇ ਪਰਮਿਸ਼ਨ ਨਹੀਂ ਹੋਈ ਸਾਨੂੰ, ਉਹਦਾ ਡੈਮੋ ਲਵਾ ਦਾਂਗੇ ਅਸੀਂ, ਬੈਂਗਣੀ ਉੱਤੇ ਲਵਾ ਦਾਂਗੇ। ਹਾਂਜੀ, ਹਾਂ, ਸਮੋਟਿਸ ਦਾ ਰਿਜ਼ਲਟ ਕਿਵੇਂ ਹੈ?